ਇੱਕ ਪਾਸੇ ਵੈਲੈਂਟਾਈਨ ਡੇ ਦਾ ਦਿਨ ਆ ਗਿਆ ਤੇ ਦੂਜੇ ਪਾਸੇ ਸਰਬਜੀਤ ਕੌਰ ਨੇ ਵੀ ਆਪਣੇ ਪਿਆਰ ਦਾ ਇਜ਼ਹਾਰ ਕਰ ਦਿੱਤਾ ਕਿ ਚਾਹੇ ਮੇਰੇ ਮੂੰਹ ਦੇ ਵਿੱਚ ਦੰਦ ਰਹਿੰਦੇ ਨਾ, ਤਾਂ ਵੀ ਉਹ ਪਾਕਿਸਤਾਨ ਜ਼ਰੂਰ ਮਿਲਣ ਆਉਂਦੀ। ਭਾਰਤ ਤੋਂ ਸਿੱਖ ਸ਼ਰਧਾਲੂਆਂ ਦੇ ਇੱਕ ਸਮੂਹ ਨਾਲ ਪਾਕਿਸਤਾਨ ਗਈ ਸਰਬਜੀਤ ਕੌਰ ਹੁਣ ਸੇਖੂਪੁਰਾ ਸਥਿਤ ਆਪਣੇ ਪਤੀ ਦੇ ਘਰ ਵਾਪਸ ਆ ਗਈ ਹੈ। ਧਰਮ ਪਰਿਵਰਤਨ ਤੋਂ ਬਾਅਦ ਆਪਣਾ ਨਾਮ ਬਦਲ ਕੇ ਨੂਰ ਹੁਸੈਨ ਰੱਖਣ ਵਾਲੀ ਸਰਬਜੀਤ ਨੂੰ ਲਾਹੌਰ ਦੇ ਸ਼ੈਲਟਰ ਹੋਮ ਤੋਂ ਰਿਹਾ ਕਰ ਦਿੱਤਾ ਗਿਆ ਸੀ। ਉਸ ਦੇ ਵਕੀਲ ਅਹਿਮਦ ਹਸਨ ਪਾਸ਼ਾ ਦੇ ਅਨੁਸਾਰ ਸੰਬੰਧਿਤ ਅਧਿਕਾਰੀਆਂ ਨੇ ਉਸ ਨੂੰ ਘਰ ਵਾਪਸ ਜਾਣ ਦੀ ਇਜਾਜ਼ਤ ਦੇ ਦਿੱਤੀ ਹੈ। ਪਾਕਿਸਤਾਨੀ ਤੋਂ ਇੱਕ ਵੀਡੀਓ ਜਿਹੜੀ ਕਿ ਸਾਹਮਣੇ ਹੈ, ਜਿਸ ਦੇ ਵਿੱਚ ਸਰਬਜੀਤ ਕੌਰ ਆਪਣੇ ਪਿਆਰ ਦਾ ਇਜ਼ਹਾਰ ਕਰਦੀ ਨਜ਼ਰ ਆ ਰਹੀ ਹੈ। ਉਸਨੇ ਸਾਫ਼ ਕਹਿ ਦਿੱਤਾ ਕਿ ਜੇਕਰ ਉਹਦੇ ਮੂੰਹ ਦੇ ਵਿੱਚ ਦੰਦ ਨਾ ਰਹਿੰਦੇ ਤਾਂ ਵੀ ਉਹ ਪਾਕਿਸਤਾਨ ਜ਼ਰੂਰ ਆਉਂਦੀ। ਤਾਂ ਦੱਸ ਦਈਏ ਕਿ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਹਾਲਾਂਕਿ ਪਿਛਲੇ ਕੁਝ ਹਫ਼ਤੇ ਤੋਂ ਇਹ ਚਰਚਾ ਜ਼ੋਰਾਂ ਤੇ ਸੀ ਕਿ ਉਸ ਨੂੰ ਭਾਰਤ ਡਿਪੋਰਟ ਕੀਤਾ ਜਾ ਸਕਦਾ। ਹਾਲਾਂਕਿ ਰਿਹਾਈ ਤੋਂ ਬਾਅਦ ਸਾਹਮਣੇ ਆਈਆਂ videos ਦੇ ਵਿੱਚ ਉਹ ਆਪਣੇ ਫੈਸਲੇ ਨੂੰ ਲੈ ਕੇ ਖੁਸ਼ ਅਤੇ ਆਤਮ ਵਿਸ਼ਵਾਸ ਨਾਲ ਭਰੀ ਨਜ਼ਰ ਆਈ ਹੈ ਅਤੇ ਉਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਹੁਣ ਉਹ ਪੱਕਾ ਇੱਥੇ ਹੀ ਜੋ ਰਹਿੰਦੀ ਜ਼ਿੰਦਗੀ ਆ, ਉਸ ਨੂੰ ਆਪਣੇ ਹਿਸਾਬ ਦੇ ਨਾਲ ਬਿਤਾਏਗੀ। ਦੱਸਣਯੋਗ ਹੈ ਕਿ ਕੁਝ ਸਮਾਂ ਪਹਿਲਾਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ, ਜਿਸ ਵਿੱਚ ਕਥਿਤ ਤੌਰ ਤੇ ਭਾਰਤ ਵਾਪਸੀ ਦੀ ਗੱਲ ਕਰ ਰਹੀ ਸੀ। ਹਾਲਾਂਕਿ ਉਸ ਵੀਡੀਓ ਦੀ ਪੂਰੀ ਸੱਚਾਈ ਸਪਸ਼ਟ ਨਹੀਂ ਹੋ ਸਕੀ। ਤਾਜ਼ਾ ਬਿਆਨਾਂ ਦੇ ਨਾਲ ਇਹ ਸਾਫ਼ ਹੋ ਗਿਆ ਕਿ ਉਹ ਪਾਕਿਸਤਾਨ ਦੇ ਵਿੱਚ ਰਹਿਣ ਦਾ ਮਨ ਬਣਾ ਚੁੱਕੀ ਆ। ਆਓ ਦੇਖਦੇ ਹਾਂ, ਬਾਕੀ ਕਮੈਂਟ ਜ਼ਰੂਰ ਕਰਿਓ।
ਇੰਡੀਆ ਵਾਲਿਆਂ ਨੇ ਮੇਰੀਆਂ ਖਬਰਾਂ ਬਹੁਤ ਗਲਤ ਤਰੀਕੇ ਨਾਲ ਔਰ ਮੇਰੀ ਇੱਜ਼ਤ ਦੇ ਖਿਲਾਫ ਉਹਨਾਂ ਨੇ ਖਬਰਾਂ ਲਾਈਆਂ, ਉਹਨੂੰ ਮੈਨੂੰ ਬਹੁਤ ਸ਼ਰਮ ਆਉਂਦੀ ਹੈ ਜੀ।
ਅੱਛਾ, ਤੁਸੀਂ ਜਿੱਥੇ ਰਹੇ ਹੋ ਮਹੀਨਾ ਡੇਢ, ਤੁਹਾਨੂੰ ਉੱਥੇ ਕਿਸ ਤਰ੍ਹਾਂ ਰੱਖਿਆ ਗਿਆ?
ਦਾਰੁਲ ਅਮਾਨ ਵਿੱਚ ਰੱਖਿਆ ਗਿਆ ਜੀ। ਉੱਥੇ ਦਾ ਸਟਾਫ ਬਹੁਤ ਵਧੀਆ ਸੀਗਾ ਔਰ ਮੈਂ ਬਹੁਤ ਖੁਸ਼ ਸੀਗੀ।
ਅੱਛਾ, ਤੁਹਾਨੂੰ ਕਿਸ ਤਰ੍ਹਾਂ, ਤੁਹਾਨੂੰ ਯਕੀਨ ਹੈਗਾ ਸੀ ਕਿ ਤੁਸੀਂ ਵਾਹਗਾ ਤੋਂ ਬਾਰਡਰ ਕਿਸ ਤਰ੍ਹਾਂ ਮੁੜੇ, ਤੁਹਾਡੇ ਫਿੰਗਰਪ੍ਰਿੰਟ ਗਏ ਉਹ ਉੱਥੇ ਦੱਸੋ ਕੀ ਹਾਲਾਤ?
ਮੈਨੂੰ ਬਿਲਕੁਲ ਯਕੀਨ ਨਹੀਂ ਸੀਗਾ। ਮੈਨੂੰ ਮੇਰੇ ਅੱਲਾ ਤੇ ਯਕੀਨ ਸੀਗਾ, ਜਿਨ੍ਹਾਂ ਦਾ ਮੈਂ ਕਲਮਾ ਪੜ੍ਹਿਆ, ਔਰ ਕਲਮੇ ਦੇ ਸਦਕਾ ਹੀ ਅੱਜ ਮੈਂ ਤੁਹਾਡੇ ਵਿੱਚ ਸਾਰੇ ਮੀਡੀਆ ਦੇ ਵਿੱਚ ਖੜੀ ਹਾਂ ਔਰ ਸਾਰੇ ਪਾਕਿਸਤਾਨ ਨਾਲ ਮੈਂ ਖੁਸ਼ ਹੋ ਕੇ ਗੱਲਾਂ ਕਰ ਰਹੀ ਹਾਂ।
ਅੱਛਾ, ਤੁਸੀਂ ਕੀ ਕੀ ਸਮਝਦੇ ਹੋ, ਕਿਹਨਾਂ ਨੇ ਕਿਰਦਾਰ ਆਪਣਾ ਆਪਣਾ ਅਦਾ ਕੀਤਾ ਤੁਹਾਡੇ ਇੱਥੇ ਅੱਜ ਤੁਹਾਨੂੰ ਨੈਸ਼ਨੈਲਿਟੀ ਮਿਲੀ ਪਾਕਿਸਤਾਨ ਦੀ?
ਸਾਰੇ ਅਦਾਰਿਆਂ ਦਾ ਮੇਰੇ ਮਤਲਬ ਸਹਿਯੋਗ ਸੀਗਾ ਔਰ ਪੁਲਿਸ ਵਾਲਿਆਂ ਦਾ ਸਹਿਯੋਗ ਨਾਲ ਔਰ ਸਾਰੇ ਅਦਾਰਿਆਂ ਦਾ, ਇਹ ਸਰਕਾਰ ਦਾ ਔਰ ਮੇਰੇ ਭਰਾ ਹਸਨ ਪਾਤਸ਼ਾਹ ਜੋ ਵਕੀਲ ਆ ਇਹਨਾਂ ਦਾ।
ਅੱਛਾ, ਹੁਣ
ਔਰ ਮੀਡੀਆ ਵਾਲਿਆਂ ਨੇ ਵੀ ਵਧੀਆ ਕੀਤਾ ਜੀ।
ਤੁਸੀਂ ਕਿਸ ਤਰ੍ਹਾਂ ਆਪਣਾ ਮਤਲਬ ਕੀ ਪਲਾਨ ਕੋ ਕੀਤਾ ਮੁਸਤਕਬਲ ਦਾ?
ਪਲਾਨ ਇਹ ਹੈ ਜੀ, ਅਸੀਂ ਆਪਣੀ ਮਿਹਨਤ ਕਰਾਂਗੇ ਔਰ ਆਪਣਾ ਰੋਜੀ ਰੋਟੀ ਕਮਾ ਕੇ ਖਾਵਾਂਗੇ ਜੀ।
ਫਖਰੇ ਪਾਕਿਸਤਾਨ ਨੇ ਜੋ ਮਤਲਬ ਕਿ ਜੋ ਮੈਨੂੰ ਉਮੀਦ ਸੀ, ਉਹ ਮੈਨੂੰ ਕਰਕੇ ਦਿਖਾਇਆ। ਅਸੀਂ ਦੋਵੇਂ ਬਹੁਤ ਖੁਸ਼ ਹਾਂ। ਸਰ ਨੇ ਸਾਡਾ ਬਹੁਤ ਸਾਥ ਦਿੱਤਾ ਹੈ, ਅਦਾਰਿਆਂ ਨੇ ਸਾਡਾ ਬਹੁਤ ਸਾਥ ਦਿੱਤਾ ਹੈ, ਠੀਕ ਹੈ।
आपने कभी सोचा था आपने कभी सोचा था कि आपको इतनी इज्जत मिलेगी?
ਮੋਹਸਨ ਨਕਵੀ ਸਾਹਿਬ ਨੇ, ਮਰੀਅਮ ਨਵਾਜ਼ ਸਾਹਿਬ ਨੇ। मेरे पास अल्फाज नहीं है कि मुझे को इतनी इज्जत मिली है। बहुत खुश हूँ मैं। ਸਭ ਅਦਾਰੇ ਨੇ ਬਹੁਤ, ਸਭ ਪਾਕਿਸਤਾਨ ਦੇ ਜਿਤਨੇ ਵੀ ਅਦਾਰੇ ਨੇ, ਸਭ ਅਦਾਰੇ ਨੇ ਮੇਰਾ ਬਹੁਤ ਮਤਲਬ ਕਿ ਹੈਲਪ ਕੀਤੀ ਹੈ।
ਹੁਣ ਤੁਹਾਨੂੰ ਇੱਥੇ ਕੋਈ ਮਸਲਾ, ਕੋਈ ਪਰੇਸ਼ਾਨੀ, ਕੋਈ ਡਰ ਖੌਫ?
ਸਰ, ਕੋਈ ਡਰ ਨਹੀਂ ਜੀ ਸਰ।
नहीं, किसी किस्म का कोई डर नहीं। अदारों की तरफ से भी हमें पूरा तहफ़्फ़ुज़ है।
ਸਾਨੂੰ ਪੰਜਾਬ ਪੁਲਿਸ ਨੇ, ਪਾਕ ਫੌਜ ਨੇ ਸਾਡਾ ਮਤਲਬ ਕਿ ਜ਼ਿੰਦਾਬਾਦ ਜ਼ਿੰਦਾਬਾਦ ਰਹੇਗੀ ਇਨਸ਼ਾਅੱਲਾ ਹਮੇਸ਼ਾ ਪਾਕਿਸਤਾਨ।
कल कल
बिल्कुल इनकी जीत हो गई है और ये जीत इनकी नहीं, जीत आपकी है, तो क्या कहेंगे इस बारे में?
This
थोड़ा आगे
मैं ये नहीं कहूँगा मेरी जीत है, ये पूरे पाकिस्तान की जीत है।
अच्छा, थोड़ा सा ऐसे।
एक एक खातून कन्वर्ट इनटू इस्लाम, इस्लाम में आती है तो हमारी पूरी होल सोसाइटी की उसकी सेफ्टी भी, उसकी रिस्पेक्ट भी, हर चीज़ बनती है। और पूरे पाकिस्तान ने ये करके दिखाया है, अल्हम्दुलिल्लाह, पूरे पाकिस्तान ने ये करके दिखाया है, रिस्पेक्ट भी दी है, नेशनैलिटी भी मिली है। और मेरी अदारों से और मेरी वज़ीर आला पंजाब से मरियम नवाज साहबा से एक रिक्वेस्ट है कि ये इंडिया में अपना सारा कुछ छोड़ छाड़ आ गई है, इसे एक मकान दिया जाए और नासर को एक बेहतर रोज़गार दिया जाए ताकि एक अच्छा शहरी बन के जो है ना पाकिस्तान का ये दोनों ही रह सके।